ਹਾਂਜੀ 1 26 ਤਰੀਕ ਨੂੰ 26 27 ਦੀ ਦਰਮਿਆਨੀ ਰਾਤ ਨੂੰ ਪਿੰਡ ਫਰੋਜ਼ ਰੋਲੀਆਂ ਅ ਬਜ਼ੁਰਗ ਬਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਜਿਨ੍ਹਾਂ ਦੇ ਜਿਹੜੀ ਨੂੰ ਉਹਨਾਂ ਦੀ ਦਲਜੀਤ कौर ਪਤਨੀ ਕਮਲਜੀਤ ਸਿੰਘ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਤੇ ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ ਕੜਾ ਜੀ ਚੈਨੀ ਜੀ ਹੋਰ ਵੀ ਜਿਹੜਾ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀ ਅੰਟਰਿਸ ਮੁਕਤਮਾ ਸੀਗਾ ਏ ਸਾਡੀ ਟੀਮ ਐਸ ਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ ਜਿਹਦੇ ਵਿੱਚ ਏਐਸਆਈ ਰਾਜਵਿੰਦਰ ਚੌਂਕੀ ਜਾਂਚ ਪਸਤੀ ਗੋੜਾ ਔਰ ਉਹਨਾਂ ਦੇ ਨਾਲ ਮੁੰਡਾ ਜੱਸੀ ਪਨੀਤ ਸ਼ਰਮਾ ਤੇ ਵਿਕਾਸ ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗਨਮੈਨ ਮੁੰਡੇ ਦਿਲਜਿੰਦਰ ਰਿਸ਼ਭ ਤੇ ਸਖਜੇਂਦਰ ਅਸੀਂ ਵਾਕਫ ਵਾਕ ਜਿਹੜੀਆਂ ਟੀਮਾਂ ਬਣਾ ਕੇ ਅਸੀਂ ਸਾਰਾ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਾ ਦੀ ਮਦਦ ਦੇ ਨਾਲ ਅਸੀਂ ਕਰੀਬ 77 ਕਿਲੋਮੀਟਰ ਅਸੀਂ ਐਸਸੀ ਨੂੰ ਇਹ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ ਔਰ ਸਾਡੇ ਇਸ ਮੁਕੱਦਮੇ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੋਸਟ ਅਫਸਰ ਜਿਹੜੇ ਸ੍ਰੀ ਸੰਦੀਪ ਮਲਿਕ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਐਸਪੀ ਡੀ ਸਾਹਿਬ ਮਕੇਸ਼ ਕੁਮਾਰ ਜੀ ਜਿਨ੍ਹਾਂ ਦੇ ਦਿਸਾਂ ਦਾ ਪੇਸ਼ੇਟਾ ਸੀਗਾ ਸਾਰਾ ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ ਕਾਮਯਾਬੀ ਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਦੇ ਨਾਂ ਤੁਹਾਡੇ ਮੈਂ ਸਾਹਮਣੇ ਦੱਸਦਾ ਜੀ ਇੱਕ ਤੇ ਹੈਗਾ ਜੀ ਲੱਟਾ ਪਿੰਡ ਤੋਂ ਜਗਾ ਜਗਤਾਰ ਸਿੰਘ ਜਗਾ ਔਰ ਇੱਕ ਸਾਜਨ ਆ ਸਾਜਨ ਇੱਕ ਮਨੀ ਜਿਹੜੇ ਜਿਹੜਾ ਇਹਦੇ ਵਿੱਚ ਮੇਨ ਬੰਦਾ ਆ ਜਿਹੜਾ ਉਹ ਮਨੀਆਦ ਨਾਲ ਜਦਾ ਸਾਰਾ ਇੰਨੇ ਆਪਣੇ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਹਿਆ ਇੱਕ ਪਿਸਤਲਿਆ ਤੀਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਇਹਨਾਂ ਨੇ ਵੇਟ ਦਾ ਕਾਫੀ ਵੇਟ ਆ ਕਰੀਬ 6.5 ਗ੍ਰਾਮ ਤੇ ਕਰੀਬੇ ਦਾ ਵੇਟ ਆ 6.5 ਟੋਲੇ ਸਾਡੇ ਸੌਰੀ 6.5 ਟੋਲੇ ਜੀ ਇਹਦਾ ਵੇਟ ਆ ਔਰ ਸਾਡੇ ਜਣਾ ਹੋਰ ਵੀ ਜਿਹੜੇ ਇਹਦੇ ਵਿੱਚ ਜੇ ਤਿੰਨ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਸਾਹਮਣੇ ਜੇ ਨਹੀਂ ਰੱਖ ਸਕਦੇ ਹੌਲ ਵਾਲੇ ਸਮੇਤ ਵਿੱਚ ਤਫतीश ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਮ ਆਉਂਦੇ ਹੈ ਜੀ ਤੇ ਇਹਨਾਂ ਤੇ ਪਹਿਲੇ ਕੋਈ ਅਣੇ ਦੇ ਮੁਕਦਮੇ ਦਰਜ ਬਿਲਕੁਲ ਜੀ ਹੈਗੇ ਆ ਮੁਕਦਮੇ ਜੁਗਿਤ ਹੈਗਾ ਜਗਤਾਰ ਜੱਗੇ ਤੇ ਜਿਹੜਾ ਲੱਟਾ ਪਿੰਡ ਤੋਂ ਹੈਗਾ ਇਹਦੇ ਇਸ ਤੇ ਪਰਚਾ ਹੈਗਾ ਇਹਦੇ ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ ਬਲੈਰੋ ਗੱਡੀ ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂ ਹਥਿਆਰ ਇਹਨਾਂ ਦੇ ਕੋਲ ਸੀਗੇ ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅੰਜਾਮ ਦਿੱਤਾ ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਆ ਜਿਹੜਾ ਜੀ ਵਾਰਦਾਤ ਦੇ ਵਿੱਚ ਇਹਨਾਂ ਨੇ ਲੁੱਟ ਕੋ ਪਿੱਛੇ ਸਾਰਾ ਸਮਾਨ 남 ਰਿਹਾ ਚੁੱਕਾ ਜੀ ਜਿਹੜਾ ਮੇਨ ਜਿਹੜਾ ਹੈਗਾ ਜੀ ਜਿਹੜਾ ਕੜਾ ਸੀਗਾ ਉਹ ਅਸੀਂ ਰਿਕਵਰ ਕਰ ਲੈਂਦਾ ਆ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਆ ਚੈਨੀਆਂ ਉਹ ਵੀ ਕੋਈ ਚਾਰ ਪੰਜ ਟੋਲੇ ਦੀ ਦਾਸਤੇ ਆ ਉਹ ਜਿਹੇ ਇਹਨਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਸੈਫਾਟੀ ਸੀਗਾ ਉਹਨੂੰ ਅਸੀਂ ਅੱਜ ਰਾਉਂਡ ਅਪ ਕਰਕੇ ਫਿਰ ਆਪਾਂ ਮਤਕੋਰ ਕਬਰੀ ਕਰਾਂਗੇ ਇਹ ਮਾਮਲਾ ਸਾਰਾ ਲੁੱਟਖੋ ਦਾ ਇਹ ਆ ਕਿ ਜਾਂ ਕੋਈ ਹੋਰ ਚੱਲਦੀ ਹੈ ਹਜੇ ਜਿਹੜਾ ਫਿਲਹਾਲ ਸਾਡੇ ਦੇਖਣ ਦੇ ਵਿੱਚ ਆਇਆ ਆ ਜਿਹੜਾ ਅਸੀਂ ਅੱਗੇ ਚੱਲਿਆ ਆ ਹਜੇ ਤੱਕ ਇਹਨਾਂ ਦਾ ਜਿਹੜਾ ਉਹ ਲੁੱਟਖੋ ਦਾ ਹੀ ਪ੍ਰੋਸੈਸ ਸੀਗਾ ਜਿਹੜਾ ਅੱਗੇ ਦੇਖਦੇ ਹਾਂ ਹੁਣ ਅੱਗੇ ਅੱਗੇ ਜਤਾਂ ਇਨਵੈਸਟੀਗੇਸ਼ਨ ਚੱਲੂਗੀ ਕੁਝ ਕਾਲਡ ਡਿਟੇਲਾ ਕੰਧਾਲਾਂਗੇ ਤੇ ਅਸੀਂ ਹਜੇ ਜਿਹੜਾ ਬਗੈਰ ਤਫਤੀਸ਼ ਤੋਂ ਕਿਸੇ ਦਾ ਨਾਮ ਲੈਣਾ ਚੰਗਾ ਨਹੀਂ ਹੈਗਾ ਜੀ ਜੀ ਲੋਕੋ ਇਹ ਇਕੋ ਜਿਹੇ ਰਿਸ਼ਤੇ ਦਾ ਹੈਗੇ ਸਾਰੇ ਤੁਸੀਂ ਨਹੀਂ ਇਹ ਸਭਰ ਸੈਪਰੇਟ ਹੈ ਜੀ ਇਹਨਾਂ ਦਾ ਦੋ ਬੰਦੇ ਹੈਗੇ ਜਿਹੜੇ ਉਹ ਲਟਾ ਪਿੰਡ ਦੇ ਹੈਗੇ ਆ ਇੱਕ ਪਿੰਡ ਖੈਰਾਬਾਦ ਪਿੰਡਾ ਪਿੰਡਾ ਜੀ ਉਧੋਂ ਦੇ ਆ ਪਲਾਥਸਟਾਨ ਦੇ ਜੀ ਆਪਾਂ ਬਾਅਦ ਵਿੱਚ